ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡੇ ਨਾਲ ਇੱਕ ਦੰਤ ਕਥਾ ਸਾਂਝੀ ਕਰਨ ਲੱਗਾ ਹਾਂ। ਦੰਤ ਕਥਾ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ। ਇਹਦੇ ਵਿੱਚ ਕਿਸੇ ਇਤਿਹਾਸਕ ਘਟਨਾ, ਇਤਿਹਾਸਕ ਪਾਤਰ ਨੂੰ ਲਿਆ ਜਾਂਦਾ ਹੈ ਤੇ ਸੱਚਾਈ ਹੁੰਦੀ ਹੈ ਇਹਦੇ ਵਿੱਚ, ਪਰ ਕਲਪਨਾ ਦੀ ਜਿਹੜੀ ਚਾਸ਼ਨੀ ਹੈ ਉਹਦੇ ਵਿੱਚ ਡੁਬੋ ਕੇ ਦੰਤ ਕਥਾ ਨੂੰ ਸਿਰੇ ਚਾੜ੍ਹਿਆ ਜਾਂਦਾ ਹੈ। ਦੰਤ ਕਥਾ ਦੇ ਵਿੱਚ ਜਿਹੜੀ ਪੀੜ੍ਹੀ ਦਰ ਪੀੜ੍ਹੀ ਹੈ, ਇਹ ਸਾਡੇ ਤੱਕ ਆਉਂਦੀ ਹੈ। ਇਹਦੇ ਵਿੱਚ ਲੋਕਾਂ ਦੇ ਭਾਵ, ਲੋਕਾਂ ਦੀ ਸੱਚਾਈ, ਇੱਕ ਜਿਹੜਾ ਵਧੀਆ ਰੂਪ ਹੁੰਦਾ ਹੈ ਸਾਹਿਤ ਦਾ, ਉਹ ਸਾਡੇ ਸਾਹਮਣੇ ਪੇਸ਼ ਹੁੰਦਾ ਹੈ। ਤਾਂ ਹੀ ਤਾਂ ਕਹਿੰਦੇ ਨੇ ਕਿ ਜਿਹੜਾ ਪੰਜਾਬੀ ਸੱਭਿਆਚਾਰ ਹੈ ਉਹ ਬਹੁਤ ਅਮੀਰ ਹੈ। ਕਿਉਂ ਅਮੀਰ ਹੈ? ਕਿਉਂਕਿ ਇਹਦੇ ਵਿੱਚ ਲੋਕਾਂ ਦੀਆਂ ਦੰਤ ਕਥਾਵਾਂ ਹੁੰਦੀਆਂ ਹੈ, ਲੋਕਾਂ ਦੁਆਰਾ ਬਣਾਈਆਂ ਗਈਆਂ ਦੰਤ ਕਥਾਵਾਂ ਹੁੰਦੀਆਂ ਹੈ। ਤੇ ਅੱਜ ਜਿਹੜੀ ਦੰਤ ਕਥਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹਾਂ, ਇਹ ਹੈ ਮਹਾਰਾਜਾ ਰਣਜੀਤ ਸਿੰਘ ਬਾਰੇ। ਇੱਕ ਵਾਰੀ ਕੀ ਹੁੰਦਾ ਹੈ ਕਿ ਇੱਕ ਬੁੱਢੀ ਮਾਈ ਮਹਾਰਾਜਾ ਦੇ ਦਰਬਾਰ ਵਿੱਚ ਆਉਂਦੀ ਹੈ। ਉਹਦਾ ਪਤੀ ਮਰ ਚੁੱਕਿਆ ਹੁੰਦਾ ਹੈ, ਬੱਚੇ ਹਜੇ ਛੋਟੇ-ਛੋਟੇ ਹੁੰਦੇ ਆ। ਉਹ ਆਪਣੀ ਗੁਜ਼ਾਰੇ ਵਾਸਤੇ, ਆਪਣੀ ਜ਼ਮੀਨ ਵਾਸਤੇ ਟੂਮਾਂ ਟੱਲੇ ਵੇਚ ਕੇ ਇੱਕ ਖੂਹ ਖੁਦਵਾਉਂਦੀ ਹੈ ਤੇ ਉਹ ਆਸ ਕਰਦੀ ਹੈ ਕਿ ਮੇਰੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਸੁਨਹਿਰੀ ਹੋਊਗਾ, ਹੌਲੀ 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 ਜਿਹੜਾ ਸਾਡੇ ਜਿਹੜੇ ਦਿਨ ਆ ਬਦਲ ਜਾਣਗੇ। ਤੇ ਉਹ ਖੂਹ ਖੁਦਵਾਉਂਦੀ ਹੈ ਤੇ ਜਿਹੜਾ ਉਹਦਾ ਖੂਹ ਹੁੰਦਾ ਏ, ਇਹ ਉਸ ਜਗ੍ਹਾ ਤੇ ਹੁੰਦਾ ਹੈ ਜਿੱਥੇ ਬੁੱਢੀ ਮਾਈ ਦੇ ਜਿਹੜੇ ਖੇਤ ਹੈ ਉਹ ਖਤਮ ਹੁੰਦੇ ਆ, ਉਹਨਾਂ ਦੀ ਹੱਦ ਹੁੰਦੀ ਹੈ ਤੇ ਉਹਦੇ ਨਾਲ ਹੀ ਜਿਹੜੇ ਉਹਦੇ ਦਿਓਰ ਦੇ ਖੇਤ ਹੈ ਉਹ ਸ਼ੁਰੂ ਹੁੰਦੇ ਆ। ਜਿਹੜਾ ਖੂਹ ਹੈ ਉਹ ਉਸ ਜਗ੍ਹਾ ਤੇ ਹੈ ਜਿੱਥੇ ਦੋਹਾਂ ਦੇ ਖੇਤ ਆਪਸ ਵਿੱਚ ਮਿਲਦੇ ਹੈ, ਪਰ ਵਿਚਾਲੇ ਖੂਹ ਹੈ। ਇੱਕ ਦਿਨ ਉਹਦਾ ਦੇਵਰ ਬੁੱਢੀ ਮਾਈ ਕੋਲੇ ਆਉਂਦਾ ਏ, ਉਹਨੂੰ ਕਹਿੰਦਾ ਏ ਕਿ ਮੈਂ 10-12 ਦਿਨਾਂ ਵਾਸਤੇ ਤੇਰੇ ਖੂਹ ਦਾ ਪਾਣੀ ਵਰਤਣਾ ਏ, ਮੈਂ ਵੀ ਆਪਣੇ ਖੇਤਾਂ ਦੀ ਸਿੰਚਾਈ ਕਰਨੀ ਹੈ ਜਾਂ ਮਤਲਬ ਇਹਨਾਂ ਨੂੰ ਵਾਹੁਣਾ ਏ। ਤੇ ਉਹ ਵਿਚਾਰੀ ਮੰਨ ਜਾਂਦੀ ਹੈ ਤੇ ਉਹ 10-12 ਦਿਨ ਆਪਦੇ ਖੇਤਾਂ ਨੂੰ ਪਾਣੀ ਲਾਉਂਦਾ ਏ ਤੇ ਜਦੋਂ ਬੁੱਢੀ ਮਾਈ ਉਹਦੇ ਕੋਲ ਦੁਬਾਰੇ ਜਾਂਦੀ ਹੈ ਤਾਂ ਉਹ ਮੁੱਕਰ ਜਾਂਦਾ ਏ ਤੇ ਖੇਤਾਂ ਦਾ, ਖੂਹ ਦਾ ਮਾਲਕ ਬਣ ਕੇ ਬਹਿ ਜਾਂਦਾ ਏ। ਹੁਣ ਖੂਹ ਇਸ ਜਗ੍ਹਾ ਤੇ ਹੈ ਕਿ ਜਿੱਥੋਂ ਜਿਹੜੇ ਖੂਹ ਦੀ ਮਾਲਕੀ ਹੈ ਉਹਦਾ ਭੁਲੇਖਾ ਪੈਂਦਾ ਹੈ ਕਿ ਇਹ ਖੂਹ ਬੁੱਢੀ ਮਾਈ ਦਾ ਵੀ ਹੋ ਸਕਦਾ ਹੈ ਤੇ ਉਹਦੇ ਦੇਵਰ ਦਾ ਵੀ ਹੋ ਸਕਦਾ ਹੈ। ਉਹ ਮਹਾਰਾਜੇ ਦੇ ਦਰਬਾਰ ਵਿੱਚ ਆਉਂਦੀ ਹੈ, ਮਹਾਰਾਜੇ ਨੂੰ ਕਹਿੰਦੀ ਹੈ ਕਿ ਮੈਂ ਇਹ ਖੂਹ ਬੜੇ ਚਾਵਾਂ ਦੇ ਨਾਲ ਖੁਦਵਾਇਆ ਸੀ, ਬੜੀ ਆਸ ਦੇ ਨਾਲ ਖੁਦਵਾਇਆ ਸੀ ਕਿ ਮੇਰੇ ਬੱਚਿਆਂ ਦਾ ਭਵਿੱਖ ਵਧੀਆ ਰਹੇਗਾ, ਸਾਡੀ ਜ਼ਮੀਨ ਹਰੀ ਭਰੀ ਰਹੇਗੀ, ਪਰ ਸਮਾਂ ਇਹੋ ਜਿਹਾ ਆ ਗਿਆ ਕਿ ਮੈਨੂੰ ਤਾਂ ਇਹਦੇ ਵਿੱਚੋਂ ਇੱਕ ਸਿੱਪੀ ਵੀ ਜਿਹੜਾ ਪਾਣੀ ਹੈ ਉਹ ਪੀਣ ਨੂੰ ਨਹੀਂ ਮਿਲੇਗਾ। ਤੇ ਮਹਾਰਾਜਾ ਨੂੰ ਪੁੱਛਦਾ ਕਿ ਮਾਈ, ਤੇਰੇ ਕੋਲ ਕੋਈ ਗਵਾਹ ਹੈ ਜਾਂ ਜਿਸ ਬੰਦੇ ਨੇ ਖੂਹ ਖੋਦਿਆ ਸੀ ਉਹ ਤੇਰੀ ਗਵਾਹੀ ਦੇਵੇਗਾ ਕਿ ਇਹ ਖੂਹ ਤੇਰਾ ਏ, ਜਾਂ ਕੋਈ ਪਿੰਡ ਦਾ ਕੋਈ ਭਲਾ ਮਾਨਸ ਬੰਦਾ ਗਵਾਹੀ ਦੇਵੇ ਕਿ ਇਹ ਖੂਹ ਤੇਰਾ ਏ? ਮਾਈ ਕਹਿੰਦੀ ਕਿ ਜਦੋਂ ਇਹ ਖੂਹ ਖੁਦਵਾਇਆ ਸੀ ਤਾਂ ਉਦੋਂ ਮੇਰੇ ਦੇਵਰ ਦੁਆਰਾ ਹੀ ਸਾਰੇ ਕੰਮ ਹੋਏ, ਪੈਸੇ ਮੈਂ ਦਿੰਦੀ ਸੀ ਪਰ ਉਹ ਅੱਗੇ ਜਾ ਕੇ ਕਾਰੀਗਰਾਂ ਨੂੰ ਪੈਸੇ ਉਹ ਦਿੰਦਾ ਸੀ। ਖੂਹ ਦੀ ਜਿਹੜੀ ਹਰੇਕ ਚੀਜ਼ ਹੈ ਉਹ ਮੇਰੇ ਪੈਸਿਆਂ ਨਾਲ ਆਈ ਹੈ, ਪਰ ਉਹ ਦੇਵਰ ਗਾਂਹ ਜਾ ਕੇ ਖਰੀਦਦਾ ਸੀ। ਇਸ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਜਿਹੜਾ ਸਾਰਾ ਕੰਮ ਹੈ ਉਹ ਦੇਵਰ ਨੇ ਕਰਵਾਇਆ ਹੈ, ਦੇਵਰ ਦੇ ਹੀ ਉਹਦੇ ਪੈਸੇ ਲੱਗੇ ਹੈ। ਇਸ ਕਰਕੇ ਜਿਹੜਾ ਹਰੇਕ ਬੰਦਾ ਹੈ ਉਹਨੇ ਆਪਣੇ ਹੱਕ ਵਿੱਚ ਕਰ ਲਿਆ। ਕਹਿੰਦੀ, ਮੇਰੇ ਹੱਕ 'ਚ ਕੋਈ ਨਹੀਂ ਗਾ, ਵੀ ਮੇਰੀ ਤਾਂ ਹੁਣ ਗਵਾਹੀ ਰੱਬ ਹੀ ਭਰ ਸਕਦਾ ਹੈ। ਇਹ ਕਹਿ ਕੇ ਵਿਚਾਰੀ ਰੋਣ ਲੱਗ ਜਾਂਦੀ ਹੈ। ਮਹਾਰਾਜੇ ਨੂੰ ਉਹ 'ਤੇ ਤਰਸ ਆ ਜਾਂਦਾ ਹੈ। ਮਹਾਰਾਜਾ ਕਹਿੰਦਾ ਕਿ ਮਾਈ, ਤੂੰ ਰੋ ਨਾ, ਮੈਨੂੰ 2 ਦਿਨ ਦੇ, ਮੈਂ ਸਾਰਾ ਕੁਝ ਠੀਕ ਕਰ ਦੂੰਗਾ। ਤੇ ਐਂ ਕਰ, ਤੂੰ ਹੁਣ ਘਰ ਚੱਲ ਜਾ, ਪਰ ਹਾਂ, ਇਹ ਗੱਲ ਕਿਸੇ ਨੂੰ ਦੱਸੀਂ ਨਾ ਕਿ ਤੂੰ ਇੱਥੇ ਮੇਰੇ ਦਰਬਾਰ ਵਿੱਚ ਆਈ ਸੀ। ਬੁੱਢੀ ਮਾਈ ਆਪਦੇ ਘਰ ਆ ਜਾਂਦੀ ਹੈ। ਮਹਾਰਾਜਾ ਅਗਲੇ ਦਿਨ ਆਪਣੇ ਇੱਕ ਵਜ਼ੀਰ ਨੂੰ ਲੈ ਕੇ ਉਸ ਪਿੰਡ ਜਾਂਦਾ ਏ। ਪਿੰਡ ਦੇ ਜਿਹੜੇ ਬੰਦੇ ਹੁੰਦੇ ਆ, ਉਹਨਾਂ ਤੋਂ ਉਸ ਖੂਹ ਦਾ ਪਤਾ ਪੁੱਛਦਾ ਏ ਤੇ ਉਹ ਉਸ ਖੂਹ ਤੇ ਜਾ ਵੜਦੇ ਆ। ਫਿਰ ਉਸ ਖੂਹ ਦੀ ਮੰਡੇਰ ਤੇ ਬੈਠ ਕੇ ਗੱਲਾਂ ਬਾਤਾਂ ਕਰਦੇ ਆ, ਗੱਲਾਂ ਬਾਤਾਂ 'ਚ ਰੁੱਝ ਜਾਂਦੇ ਆ। ਸ਼ਾਮ ਪੈ ਜਾਂਦੀ ਹੈ। ਤੇ ਸ਼ਾਮ ਪੈ ਜਾਂਦੀ ਹੈ ਤਾਂ ਫਿਰ ਉਹ ਕਿਸੇ ਪਿੰਡ ਦੇ ਬੰਦੇ ਨੂੰ ਬੁਲਾ ਕੇ ਕਹਿੰਦੇ ਨੇ ਕਿ ਜਿਹਦਾ ਇਹ ਖੂਹ ਹੈ, ਉਹਨੂੰ ਬੁਲਾ ਕੇ ਲਿਆਓ। ਤੇ ਉਹ ਦੇਵਰ ਆ ਜਾਂਦਾ ਹੈ ਬੁੱਢੀ ਮਾਈ ਦਾ। ਜਦੋਂ ਆਉਂਦਾ ਹੈ, ਉਹ ਦੂਰੋਂ ਦੇਖਦਾ ਕਿ ਮਹਾਰਾਜਾ ਰਣਜੀਤ ਸਿੰਘ ਮੇਰੀ ਖੂਹ ਦੀ ਮੰਡੇਰ ਤੇ ਬੈਠਾ ਹੈ। ਉਹ ਡਰ ਜਾਂਦਾ ਹੈ। ਡਰ ਜਾਂਦਾ ਜਦੋਂ ਫਿਰ ਕੋਲ ਆਉਂਦਾ ਹੈ, ਚਾਪਲੂਸੀ ਵਾਲੇ ਢੰਗ ਨਾਲ ਪੁੱਛਦਾ ਹੈ ਕਿ ਮਹਾਰਾਜ, ਮੈਂ ਤੁਹਾਡੀ ਕੀ ਖਿਦਮਤ ਕਰ ਸਕਦਾ ਹਾਂ? ਤੇ ਮਹਾਰਾਜਾ ਉਹਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਦਾ ਹੈ ਤੇ ਬੋਲਦੇ ਨੇ ਕਿ ਇਹ ਭਾਈ ਖੂਹ ਤੇਰਾ ਹੈ? ਉਹ ਕਹਿੰਦਾ, ਜੀ ਹੁਕਮ ਕਰੋ। ਕਹਿੰਦਾ ਜੀ, ਮਹਾਰਾਜਾ ਕਹਿੰਦਾ ਕਿ ਇਸ ਖੂਹ ਦੇ ਵਿੱਚ ਸਾਡੀ 500 ਮੋਹਰਾਂ ਦੀ ਥੈਲੀ ਡਿੱਗ ਪਈ ਹੈ। ਉਹ ਇੱਥੇ ਅਸੀਂ ਮੰਡੇਰ ਤੇ ਰੱਖੀ ਸੀਗੀ, ਸੁੱਤੇ ਸਿਰ ਦੀ ਤਿਲਕ ਗਈ ਤੇ ਥੱਲੇ ਡਿੱਗ ਪਈ ਹੈ। ਹੁਣ ਐਂ ਕਰੀਂ ਵੀ ਮੇਰੇ ਕੋਲ ਤਾਂ ਵਕਤ ਹੈ ਨਹੀਂ, ਉੱਤੋਂ ਰਾਤ ਪੈਣ ਵਾਲੀ ਹੈ, ਤੇ ਤੂੰ ਇਹ ਕਢਵਾ ਕੇ ਕੱਲ੍ਹ ਨੂੰ ਸਵਖਤੇ ਮੇਰੇ ਦਰਬਾਰ ਤੱਕ ਪਹੁੰਚਾ ਦੀਂ, ਤੇ ਇਹ ਜ਼ਿੰਮੇਵਾਰੀ ਤੇਰੀ ਹੈ। ਉਹ ਸੋਚਦਾ ਕਿ ਸਰਕਾਰੀ ਮੋਹਰਾਂ ਨੇ, ਜੇ ਚੋਰੀ ਹੋ ਗਈਆਂ, ਉੱਪਰੋਂ ਰਾਤ ਪੈ ਰਹੀ ਹੈ, ਤੇ ਇਹਨਾਂ ਦੀ ਰਾਖੀ ਕੌਣ ਬੈਠੂਗਾ? ਇਹ ਨਾਲੇ ਖੂਹ ਇੰਨਾ ਡੂੰਘਾ ਏ, ਇਹਦੇ ਵਿੱਚ ਕੌਣ ਜਾਏਗਾ? ਉਹ ਸਾਰੀਆਂ ਚੀਜ਼ਾਂ ਸੋਚਦਾ ਸੋਚਦਾ ਇੰਨਾ ਡਰ ਜਾਂਦਾ ਏ ਕਿ ਉਹਦੇ ਮੂੰਹੋਂ ਨਿਕਲ ਜਾਂਦਾ ਏ ਕਿ ਮਹਾਰਾਜ, ਇਹ ਮੇਰਾ ਖੂਹ ਹੀ ਹੈ ਨਹੀਂ ਗਾ, ਇਹ ਖੂਹ ਮੇਰੀ ਵੱਡੀ ਭਰਜਾਈ ਦਾ ਏ, ਤੇ ਮੈਂ ਤਾਂ ਰਿਸ਼ਤੇਦਾਰ ਹੋਣ ਨਾਤੇ ਉਹਦੇ ਵਿੱਚ ਥੋੜ੍ਹਾ ਬਹੁਤ ਪਾਣੀ ਵਰਤ ਲੈਂਦਾ ਏ, ਮੇਰਾ ਇਹ ਖੂਹ ਨਹੀਂ ਗਾ। ਉਹ ਮਹਾਰਾਜ ਕਹਿੰਦਾ, ਅੱਛਾ, ਠੀਕ ਹੈ। ਫਿਰ ਉਹ ਕਿਸੇ ਬੰਦੇ ਨੂੰ ਭੇਜਦੇ ਆ ਕਿ ਜਾਓ, ਬੁੱਢੀ ਮਾਈ ਨੂੰ ਬੁਲਾ ਕੇ ਲੈ ਕੇ ਆਓ। ਬੁੱਢੀ ਮਾਈ ਨੂੰ ਬੁਲਾਇਆ ਜਾਂਦਾ ਏ ਤੇ ਮਾਈ ਦੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਇੱਕ ਵਾਰੀ ਫੇਰ ਉਹਨੂੰ ਪੁੱਛਦਾ ਏ ਕਿ ਦੱਸ ਭਾਈ, ਇਹ ਖੂਹ ਕਿਹਦਾ ਏ? ਉਹ ਕਹਿੰਦਾ ਕਿ ਇਹਦਾ ਹੀ ਹੈ, ਮੇਰੀ ਵੱਡੀ ਭਰਜਾਈ ਦਾ ਹੀ ਹੈ, ਮੈਂ ਤਾਂ ਬਸ ਥੋੜ੍ਹਾ ਬਹੁਤ ਪਾਣੀ ਵਰਤਦਾ ਏ। ਜੋ ਵੀ ਕਹਿਣਾ ਹੈ, ਜੋ ਵੀ ਸੇਵਾ ਲਾਉਣੀ ਜਾਂ ਜੋ ਵੀ ਜੁਰਮਾਨਾ ਲਾਉਣਾ ਹੈ, ਤੁਸੀਂ ਇਹਨੂੰ ਲਾਓ, ਮੇਰੇ ਇਹਦੇ ਵਿੱਚ ਕੋਈ ਹੱਥ ਨਹੀਂ। ਤੇ ਮਹਾਰਾਜਾ ਸਾਹਿਬ ਕਹਿੰਦੇ ਨੇ ਕਿ ਦੇਖ ਮਾਈ, ਇੱਕ ਵਾਰੀ ਹੁਣ ਫੇਰ ਦੇਖ ਲੈ, ਤੂੰ ਆਪਣਾ ਖੂਹ ਸੰਭਾਲ, ਅੱਜ ਤੋਂ ਇਹ ਖੂਹ ਤੇਰਾ ਏ, ਤੈਥੋਂ ਇਹ ਖੂਹ ਕੋਈ ਨਹੀਂ ਲਏਗਾ। ਤੇ ਬੁੱਢੀ ਮਾਈ ਮਹਾਰਾਜਾ ਨੂੰ ਅਸੀਸਾਂ ਦੇਣ ਲੱਗ ਜਾਂਦੀ ਹੈ। ਮਹਾਰਾਜਾ ਕਹਿੰਦੇ ਨੇ ਕਿ ਮਾਈ, ਜੇ ਮੈਨੂੰ ਕੋਈ ਅਸੀਸ ਦੇਣੀ ਹੈ ਨਾ, ਤਾਂ ਇਹ ਅਸੀਸ ਦੇ ਕਿ ਮੇਰੇ ਹੱਥੋਂ ਕਦੇ ਵੀ ਕੋਈ ਅਨਿਆਂ ਨਾ ਹੋਵੇ, ਕਿਸੇ ਨਾਲ ਵੀ ਬੇਇਨਸਾਫੀ ਨਾ ਹੋਵੇ।
ਇਹ ਸੀ ਮਹਾਰਾਜਾ ਰਣਜੀਤ ਸਿੰਘ ਦਾ ਇਨਸਾਫ਼।